ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ ਬਣਾਈ ਵਿੱਚ ਵੀ। ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਕੈਪ, ਸਕੀਵੀ ਬਲਾਊਜ਼। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ, ਬਹੁਤ ਹੀ ਜਲਦੀ ਜਲਦੀ ਬਣਦਾ। ਜੇਕਰ ਤੁਸੀਂ ਥੋੜਾ ਜਿਹਾ ਵੀ ਬਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ, ਕਿਉਂਕਿ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਮੈਂ ਤੁਹਾਡੇ ਲਈ ਸੌਖੇ ਸੌਖੇ ਤੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਵਾਂ ਤਾਂ ਜੋ ਤੁਸੀਂ ਉਹਨਾਂ ਨੂੰ ਆਸਾਨੀ ਨਾਲ ਬਣਾ ਸਕੋ। ਇਹ ਛੋਟਾ ਜਿਹਾ ਨੀਚੇ ਬਾਰਡਰ ਬਣਾਉਣ ਤੋਂ ਬਾਅਦ ਇਹ ਮੈਂ ਡਿਜ਼ਾਈਨ ਬਣਾਇਆ, ਇਹਦੇ ਉੱਪਰ ਹੀ ਆਪਾਂ ਇਹ ਡਿਜ਼ਾਈਨ ਨੂੰ ਰਿਪੀਟ ਕਰਾਂਗੇ, ਠੀਕ ਹੈ। ਜਦੋਂ ਆਪਾਂ ਇਹ ਡਿਜ਼ਾਈਨ ਬਣਾਉਣਾ, ਦੋ ਦੇ ਮਲਟੀਪਲ ਕੁੰਡੇ ਲੈਣੇ ਆਪਾਂ, ਜਿਵੇਂ ਦੋ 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 ਇਸ ਤਰ੍ਹਾਂ ਕਰਕੇ, ਠੀਕ ਹੈ, ਜੋਟੇ ਦੇ ਹਿਸਾਬ ਨਾਲ। ਇੱਕ ਕੁੰਡਾ ਇੱਧਰ ਕੰਨੀ ਤੇ ਵੱਧ ਰੱਖ ਲੈਣਾ, ਇੱਕ ਇੱਧਰ ਵਾਧੂ ਰੱਖ ਲੈਣਾ, ਠੀਕ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ, ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਆਪਣੀ ਪਸੰਦੀਦਾ, ਤਾਂ ਪਹਿਲੀ ਸਿਲਾਈ ਜਿਹੜੀ ਸਿੱਧੇ ਪਾਸੇ ਤੋਂ ਆਪਾਂ ਸ਼ੁਰੂ ਕਰ ਲੈਣੀ ਹੈ। ਜਿਹੜਾ ਵਾਧੂ ਕੁੰਡਾ ਆਪਣਾ ਰੱਖਿਆ ਹੈ, ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਕਰਨਾ ਅੱਗੇ। ਹੁਣ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਚੱਲੂਗਾ ਆਪਣਾ। ਜਿਹੜਾ ਡਿਜ਼ਾਈਨ ਹੈ ਦੋ ਦੋ ਕੁੰਡਿਆਂ ਦਾ, ਜਿਹੜੇ ਉਲਟੇ ਕੁੰਡੇ ਰੱਖਣੇ ਹੈ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਲੈਣੇ। ਮੈਂ ਜਿਵੇਂ ਇੱਥੇ ਦੋ ਦੋ ਕੁੰਡੇ ਰੱਖੇ ਉਲਟੇ, ਤੇ ਤੁਸੀਂ ਜ਼ਿਆਦਾ ਵੀ ਰੱਖ ਸਕਦੇ ਹੋ, ਘੱਟ ਵੀ ਰੱਖ ਸਕਦੇ ਹੋ, ਜਿਵੇਂ ਇੱਕ ਕੁੰਡਾ ਵੀ ਰੱਖ ਸਕਦੇ ਹੋ, ਤਿੰਨ ਵੀ ਰੱਖ ਸਕਦੇ ਹੋ, ਚਾਰ ਵੀ ਰੱਖ ਸਕਦੇ ਹੋ। ਜਿਹੜਾ ਆਪਣਾ ਡਿਜ਼ਾਈਨ ਹੈ ਇਹ ਦੋ ਕੁੰਡਿਆਂ ਦਾ, ਠੀਕ ਹੈ। ਦੋ ਉਲਟੇ ਬਣਾ ਕੇ ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜੇ ਆਪਣੇ ਇਹ ਦੋ ਕੁੰਡੇ ਆ, ਪਹਿਲਾਂ ਆਪਾਂ ਪਿਛਲਾ ਕੁੰਡਾ ਬਣਾਉਣਾ ਹੈ, ਇਸ ਤਰ੍ਹਾਂ ਇਹਨੂੰ ਲੂਜ਼ ਕਰ ਲੈਣਾ ਥੋੜਾ ਜਿਹਾ, ਫਿਰ ਉਸ ਤੋਂ ਬਾਅਦ ਇਹਨੂੰ ਸਿੱਧਾ ਬਣਾ ਲੈਣਾ ਇਸ ਤਰ੍ਹਾਂ, ਫਿਰ ਇਹਦੇ ਉੱਪਰ ਦੀ ਸੁੱਟ ਦੇਣਾ ਹੈ ਇਸ ਤਰ੍ਹਾਂ ਕਰਕੇ, ਫਿਰ ਇਹ ਬਣਾ ਲੈਣਾ ਸਿੱਧਾ। ਥ੍ਰੈਡ ਕਰਾਂਗੇ ਅੱਗੇ, ਫਿਰ ਜਿਹੜੇ ਵਿੱਚ ਕੁੰਡੇ ਉਲਟੇ ਰੱਖੇ ਆਪਾਂ ਦੋ ਉਲਟੇ ਬਣਾ ਲਾਂਗੇ ਇਸ ਤਰ੍ਹਾਂ, ਥ੍ਰੈਡ ਕਰਾਂਗੇ ਪਿੱਛੇ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਡਿਜ਼ਾਈਨ, ਪਿਛਲਾ ਕੁੰਡਾ ਥੋੜਾ ਜਿਹਾ ਇਸ ਤਰ੍ਹਾਂ ਲੂਜ਼ ਕਰਕੇ ਇਹਨੂੰ ਆਪਾਂ ਸਿੱਧਾ ਬਣਾ ਲੈਣਾ ਤੇ ਇਹ ਕੁੰਡੇ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ, ਫਿਰ ਆਪਾਂ ਇਹ ਕੁੰਡਾ ਬਣਾ ਲੈਣਾ, ਠੀਕ ਹੈ, ਇਸ ਤਰ੍ਹਾਂ। ਫਿਰ ਅੱਗੇ ਦੋ ਕੁੰਡੇ ਉਲਟੇ, ਥ੍ਰੈਡ ਕੀਤਾ ਪਿੱਛੇ, ਫਿਰ ਉਸੇ ਤਰ੍ਹਾਂ ਪਿਛਲਾ ਕੁੰਡਾ ਥੋੜਾ ਜਿਹਾ ਇਸ ਤਰ੍ਹਾਂ ਲੂਜ਼ ਕਰਕੇ ਇਹਨੂੰ ਆਪਾਂ ਬਣਾ ਲੈਣਾ ਇਸ ਤਰ੍ਹਾਂ ਸਿੱਧਾ, ਫਿਰ ਇਹਦੇ ਉੱਪਰ ਦੀ ਸੁੱਟ ਦੇਣਾ, ਫਿਰ ਇਹ ਕੁੰਡਾ ਬਣਾ ਲੈਣਾ, ਠੀਕ ਹੈ, ਇਸ ਤਰ੍ਹਾਂ। ਫਿਰ ਦੋ ਕੁੰਡੇ ਜਿਹੜੇ ਉਲਟੇ ਰੱਖੇ ਉਲਟੇ ਬਣਾ ਲਾਂਗੇ, ਥ੍ਰੈਡ ਕਰਾਂਗੇ ਪਿੱਛੇ। ਫਿਰ ਉਸੇ ਤਰ੍ਹਾਂ ਪਹਿਲਾਂ ਆਪਾਂ ਪਿਛਲਾ ਕੁੰਡਾ ਬਣਾਵਾਂਗੇ, ਫਿਰ ਇਹਦੇ ਉੱਪਰ ਦੀ ਸੁੱਟ ਦਾਂਗੇ, ਫਿਰ ਇਹ ਬਣਾਵਾਂਗੇ, ਫਿਰ ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ। ਪਿਛਲਾ ਕੁੰਡਾ ਜਿਹੜਾ ਆਪਾਂ ਪਹਿਲਾਂ ਬਣਾਵਾਂਗੇ ਇਸ ਤਰ੍ਹਾਂ ਸਿੱਧਾ, ਇਸ ਤਰ੍ਹਾਂ ਇਹਦੇ ਉੱਪਰ ਦੀ ਸੁੱਟਤਾ, ਫਿਰ ਇਹ ਬਣਾ ਲਿਆ ਸਿੱਧਾ, ਠੀਕ ਹੈ। ਦੋ ਕੁੰਡੇ ਉਲਟੇ, ਜਿਵੇਂ ਆਪਾਂ ਸਟਾਰਟਿੰਗ 'ਚ ਦੋ ਕੁੰਡੇ ਉਲਟੇ ਬਣਾਏ ਤੇ ਕੁੰਡਾ ਉਤਾਰਿਆ ਸੀ, ਲਾਸਟ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਜਿਹੜੀ ਆਪਣੀ ਸਿਲਾਈ ਹੈ। ਇੱਕ ਸਿਲਾਈ ਆਪਾਂ ਕੰਪਲੀਟ ਕਰ ਲਈ ਆਪਣੇ ਡਿਜ਼ਾਈਨ ਦੀ। ਦੂਸਰੀ ਸਿਲਾਈ ਉਲਟ ਪਾਸੇ ਤੋਂ, ਇੱਕ ਕੁੰਡਾ ਉਤਾਰਾਂਗੇ, ਥ੍ਰੈਡ ਕਰਾਂਗੇ ਪਿੱਛੇ। ਜਿਹੜੇ ਉਧਰ ਆਪਾਂ ਉਲਟੇ ਕੁੰਡੇ ਬਣਾਏ, ਇੱਧਰ ਆਪਾਂ ਸਿੱਧੇ ਬਣਾਵਾਂਗੇ ਦੋ। ਮਤਲਬ ਜਿਹੜੇ ਆਪਾਂ ਉਲਟੇ ਕੁੰਡੇ ਰੱਖਣੇ ਰੱਖੇ ਹੋਣਗੇ, ਤੁਸੀਂ ਜਿੰਨੇ ਵੀ ਰੱਖੇ ਹੋਣਗੇ, ਉਹਨਾਂ ਨੂੰ ਆਪਾਂ ਇੱਧਰ ਸਿੱਧੇ ਬਣਾ ਲੈਣਾ ਉਲਟੀ ਸਾਈਡ ਤੇ। ਫਿਰ ਜਿਹੜੇ ਦੋ ਕੁੰਡੇ ਆ ਡਿਜ਼ਾਈਨ ਵਾਲੇ, ਇਹਨਾਂ ਨੂੰ ਆਪਾਂ ਬਣਾ ਲਾਂਗੇ ਉਲਟੇ। ਦੂਸਰੀ ਸਿਲਾਈ ਉਲਟ ਪਾਸੇ ਤੋਂ ਸਾਰੀ ਇਸੇ ਤਰ੍ਹਾਂ ਕੰਪਲੀਟ ਹੋ ਜੂਗੀ। ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, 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 ਦੋ ਕੁੰਡੇ ਸਿੱਧੇ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ ਕਿਉਂਕਿ ਜਿਹੜੀ ਆਪਣੀ ਉਲਟੀ ਸਿਲਾਈ ਹੈ। ਦੋ ਸਿਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ, ਠੀਕ ਹੈ। ਇਹੀ ਦੋ ਸਲਾਈਆਂ ਦਾ ਆਪਣਾ ਡਿਜ਼ਾਈਨ ਆ, ਵਾਰ-ਵਾਰ ਆਪਾਂ ਇਹੀ ਦੋ ਸਲਾਈਆਂ ਰਿਪੀਟ ਕਰਦੇ ਜਾਣਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਹੁਣ ਦੁਬਾਰਾ ਫੇਰ ਮੈਂ ਤੁਹਾਨੂੰ ਡਿਜ਼ਾਈਨ ਹੈ ਜਿਹੜਾ ਦੱਸ ਦਿੰਨੀ ਹਾਂ। ਦੋ ਸਲਾਈਆਂ ਬਣਾ ਕੇ ਇੱਕ ਕੁੰਡਾ ਉਤਾਰ ਕੇ ਥੋੜਾ ਜਿਹਾ ਜਲਦੀ ਦੱਸ ਦੂੰਗੀ। ਇਹ ਦੋ ਸਲਾਈਆਂ, ਦੋ ਉਲਟੇ, ਥ੍ਰੈਡ ਕੀਤਾ ਪਿੱਛੇ। ਪਿਛਲਾ ਕੁੰਡਾ ਆਪਾਂ ਪਹਿਲਾਂ ਬਣਾਵਾਂਗੇ ਉਸੇ ਤਰ੍ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੋ ਗਈ। ਦੋ ਕੁੰਡੇ ਉਲਟੇ, ਪਿਛਲਾ ਕੁੰਡਾ ਜਿਹੜਾ ਆਪਾਂ ਪਹਿਲਾਂ ਬਣਾਵਾਂਗੇ ਇਹਨੂੰ ਇਸ ਤਰ੍ਹਾਂ, ਦੋ ਕੁੰਡੇ ਉਲਟੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਪਿਛਲਾ ਕੁੰਡਾ ਪਹਿਲਾਂ ਬਣਾਵਾਂਗੇ, ਫਿਰ ਆਪਾਂ ਦੂਸਰਾ ਬਣਾ ਲਾਂਗੇ। ਦੋ ਉਲਟੇ, ਪਿਛਲਾ ਕੁੰਡਾ ਜਿਹੜਾ ਆਪਾਂ ਇਸ ਤਰ੍ਹਾਂ ਪਹਿਲਾਂ ਬਣਾ ਲੈਣਾ। ਲਾਸਟ ਤੇ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਲਾਸਟ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਆਪਣੀ ਸਿੱਧੀ ਸਿਲਾਈ ਹੈ ਇਸ ਤਰ੍ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਦੁਬਾਰਾ ਫੇਰ ਰਿਪੀਟ ਕਰ ਲਈ। ਦੂਸਰੀ ਸਿਲਾਈ ਉਲਟ ਪਾਸੇ ਤੋਂ, ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਫਿਰ ਉਸੇ ਤਰ੍ਹਾਂ ਜਿਹੜੇ ਉਧਰ ਉਲਟੇ ਬਣਾਏ ਇੱਧਰ ਸਿੱਧੇ ਬਣਾਵਾਂਗੇ, ਜਿਹੜੇ ਉਧਰ ਦੋ ਡਿਜ਼ਾਈਨ ਵਾਲੇ ਸਿੱਧੇ ਬਣਾਏ ਇੱਧਰ ਉਲਟੇ ਬਣਾਵਾਂਗੇ। ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, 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 ਦੋ ਕੁੰਡੇ ਸਿੱਧੇ ਬਣਾ ਲਾਂਗੇ। ਲਾਸਟ ਵਾਲੇ ਲਾਸਟ ਵਾਲਾ ਕੁੰਡਾ ਜਿਹੜਾ ਆਪਾਂ ਉਲਟਾ ਬਣਾ ਦਿਆਂਗੇ, ਕਿਉਂਕਿ ਜਿਹੜੀ ਆਪਣੀ ਉਲਟੀ ਸਿਲਾਈ ਹੈ, ਠੀਕ ਹੈ। ਇਸ ਤਰ੍ਹਾਂ ਤਾਂ ਇਸ ਤਰ੍ਹਾਂ ਉਲਟੇ ਪਾਸੇ ਜਿਹੜਾ ਆਪਣਾ ਡਿਜ਼ਾਈਨ ਦਿਖਾਈ ਦਿੰਦਾ। ਜਿਹੜੇ ਆਪਣੇ ਸਿੱਧੇ ਕੁੰਡੇ ਹੋਣਗੇ ਇਸ ਤਰ੍ਹਾਂ ਸਿੱਧਿਆਂ ਉੱਪਰ ਸਿੱਧੇ ਫਿਰ ਆਪਾਂ ਬਣਾਉਂਦੇ ਜਾਵਾਂਗੇ, ਉਲਟਿਆਂ ਉੱਪਰ ਉਲਟੇ, ਠੀਕ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ ਇਸ ਤਰ੍ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ। ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ। ਕਿਸੇ ਵੀ ਕਲਰ 'ਚ ਇਸ ਡਿਜ਼ਾਈਨ ਨੂੰ ਬਣਾਓਗੇ, ਬਹੁਤ ਹੀ ਜ਼ਿਆਦਾ ਜਿਹੜਾ ਡਿਜ਼ਾਈਨ ਸੋਹਣਾ ਲੱਗਦਾ। ਮੈਂ ਤੁਹਾਨੂੰ ਇੱਥੇ ਦਸ ਨੰਬਰ ਸਲਾਈਆਂ ਤੇ ਵਰਧਮਾਨ ਦੀ ਪੱਛਮ ਤੇ ਜਿਹੜਾ ਵਰਧਮਾਨ ਦੀ ਤਿੰਨ ਪਲਾਈ ਪੱਛਮ ਤੇ ਡਿਜ਼ਾਈਨ ਬਣਾ ਕੇ ਦਿਖਾਇਆ। ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈ ਲੈਣੀਆਂ ਤੇ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜਿਹੜਾ ਬਣਦਾ ਜਾਂਦਾ ਹੈ। ਤੇ ਚਲੋ ਜੀ, ਫਿਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਬਾਕੀ ਤੁਹਾਨੂੰ ਜਿਹੜਾ ਇਹ ਡਿਜ਼ਾਈਨ ਹੈ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।